ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਨਾ ਜਿਹੜੇ ਵੀ ਹਰੇ ਪਿਆਜ਼ ਹੁੰਦੇ, ਉਹਨਾਂ ਦੀਆਂ ਭੂਕਾਂ ਕੱਟ ਲਈਆਂ ਸੀ ਬਰੀਕ ਬਰੀਕ, ਤੇ ਬੇਟੇ ਦਾ ਟਿਊਸ਼ਨ ਜਾਣ ਦਾ ਟਾਈਮ ਹੋ ਗਿਆ ਸੀ, ਕਹਿੰਦਾ ਮੈਨੂੰ ਭੁੱਖ ਲੱਗੀ ਹੈ ਤੇ ਕੁਛ ਬਣਾਓ। ਤੇ ਫਿਰ ਮੈਂ ਜਿਹੜੀ ਉਹ ਭੂਕਾਂ ਕੱਟੀਆਂ ਸੀ ਪਿਆਜ਼ ਦੀਆਂ ਨਾ, ਉਹਦੇ ਵਿੱਚ ਵੇਸਣ ਪਾਤਾ ਤੇ ਥੋੜ੍ਹੀ ਜਿਹੀ ਲਾਲ ਮਿਰਚ, ਹਲਦੀ, ਨਮਕ ਤੇ ਗਰਮ ਮਸਾਲਾ। ਤੇ ਤੁਸੀਂ ਮਸਾਲੇ ਇੱਥੇ ਆਪਦੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ, ਵੱਧ ਜਾਂ ਘੱਟ, ਹੈ ਨਾ, ਜੋ ਵੀ ਤੁਹਾਡੇ ਕੋਲੇ ਹੋਣ। ਤੇ ਮੇਰਾ ਬੇਟਾ ਜ਼ਿਆਦਾ ਮਸਾਲੇ ਖਾਂਦਾ ਨਹੀਂ, ਇਸ ਕਰਕੇ ਮੈਂ ਨਹੀਂ ਪਾ ਰਹੀ। ਤੇ ਹੁਣ ਇਹ 'ਚ ਪਾਣੀ ਪਾਵਾਂਗੇ ਤੇ ਇਹਨੂੰ ਮਿਕਸ ਕਰਾਂਗੇ, ਠੀਕ ਹੈ। ਇਹਦਾ ਇੱਕ ਬੈਟਰ ਤਿਆਰ ਕਰ ਲਵਾਂਗੇ ਤੇ ਇਹਨੂੰ ਆਪਾਂ ਪੰਜ ਤੋਂ ਸੱਤ ਮਿੰਟ ਵਾਸਤੇ ਰੈਸਟ ਵਾਸਤੇ ਰੱਖਾਂਗੇ, ਠੀਕ ਹੈ, ਤਾਂ ਕਿ ਜਿਹੜਾ ਵੇਸਣ ਆ ਉਹ ਚੰਗੀ ਤਰ੍ਹਾਂ ਮਤਲਬ ਭੁੱਕਾਂ ਦੇ ਨਾਲ ਮਿਕਸ ਹੋ ਜਾਵੇ। ਤੇ ਦੇਖੋ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੱਥਾਂ ਨਾਲ, ਸੋਰੀ, ਚਮਚ ਨਾਲ ਕਰਕੇ, ਤੇ ਬਸ ਇਹਨੂੰ ਆਪਾਂ ਸਾਈਡ ਤੇ ਰੱਖ ਦੇਵਾਂਗੇ, ਠੀਕ ਹੈ। ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ, ਤੁਸੀਂ ਵੀ ਆਪਣੇ ਬੱਚਿਆਂ ਲਈ ਬਣਾ ਸਕਦੇ ਹੋ। ਤੇ ਹੁਣ ਦੇਖੋ, ਇਹ ਨਾ ਥੋੜ੍ਹਾ ਗਾੜ੍ਹਾ ਹੋ ਜਾਊਗਾ ਪਿਆ। ਤੇ ਦੇਖੋ, ਇਹਨੂੰ ਤੁਸੀਂ ਆਪਾਂ ਚੱਕ ਕੇ ਦੇਖਾਂਗੇ ਚਮਚ ਨਾਲ, ਤੇ ਦੇਖੋ ਕਾਫੀ ਗਾੜ੍ਹਾ ਹੋ ਗਿਆ ਨਾ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ, ਠੀਕ ਹੈ, ਦੋ ਕੁ ਚਮਚ ਦੇ ਲਗਭਗ। ਤੇ ਇਹਨੂੰ ਫੇਰ ਮਿਕਸ ਕਰਾਂਗੇ ਤੇ ਫਿਰ ਇਹਦਾ ਆਪਾਂ ਪੂੜਾ ਜਾਂ ਚਿੱਲਾ, ਤੁਸੀਂ ਜੋ ਵੀ ਕਹਿਣਾ ਇਹ ਕਹਿ ਸਕਦੇ ਹੋ, ਤੇ ਉਹਨੂੰ ਬਣਾਵਾਂਗੇ, ਠੀਕ ਹੈ। ਇਹ ਹੋ ਗਿਆ ਤਿਆਰ। ਹੁਣ ਆਪਾਂ ਚੱਲਦੇ ਦੂਜੇ ਪਾਸੇ। ਇੱਥੇ ਆਪਾਂ ਨੇ ਲਿਆ ਤਵਾ, ਮੇਰੇ ਕੋਲੇ ਲੋਹੇ ਦਾ ਹੀ ਤਵਾ ਏ, ਤੁਸੀਂ ਚਾਹੋ ਤਾਂ ਨੋਨ ਸਟਿਕ ਵੀ ਲੈ ਸਕਦੇ ਹੋ। ਤੇ ਮੈਂ ਇਹਦੇ ਤੇ ਇੱਕ ਹੀ ਵੱਡਾ ਸਾਰਾ ਪੂੜਾ ਬਣਾਉਂਗੀ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਤੇਲ ਜਾਂ ਘਿਓ ਜੋ ਵੀ ਹੈ ਤੁਹਾਡੇ ਕੋਲੇ ਉਹ ਲਾ ਲੈਣਾ ਹੈ। ਉਦੋਂ ਬਾਅਦ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਉੱਪਰ ਪਾ ਦੇਣਾ ਇਹਦੇ। ਹੁਣ ਮੇਰੇ ਤੋਂ ਚਮਚ ਨਾਲ ਘੁਮਾਇਆ ਨਹੀਂ ਜਾਣਾ ਕਿਉਂਕਿ ਤਵਾ ਮੈਂ ਜ਼ਿਆਦਾ ਗਰਮ ਕਰ ਲਿਆ ਸੀ। ਗੈਸ ਹੁਣ ਆਪਾਂ ਸਲੋਅ ਕਰ ਦੇਣੀ ਆ ਬਸ, ਠੀਕ ਹੈ। ਤੇ ਇਹਨੂੰ ਆਪਾਂ ਇੱਦਾਂ ਘੁਮਾ ਫਿਰਾ ਕੇ ਸਾਰੇ ਤਵੇ 'ਤੇ ਫੈਲਾ ਦੇਣਾ, ਠੀਕ ਹੈ। ਤੇ ਚੰਗੀ ਤਰ੍ਹਾਂ ਫੈਲਾ ਕੇ ਨਾ ਇਹਨੂੰ ਫਿਰ ਆਪਾਂ ਪਲਟਾਵਾਂਗੇ, ਮਤਲਬ ਪੱਕਣ ਵਾਸਤੇ ਰੱਖ ਦੇਵਾਂਗੇ। ਤੁਸੀਂ ਚਾਹੋ ਤਾਂ ਉੱਤੇ ਢੱਕ ਵੀ ਸਕਦੇ ਆ, ਮੈਂ ਇੱਦਾਂ ਹੀ ਖੁੱਲ੍ਹਾ ਛੱਡ ਕੇ ਪਕਾਉਂਗੀ ਇਹਨੂੰ। ਤੇ ਬਸ ਹੁਣ ਇਹਨੂੰ ਇੱਦਾਂ ਹੀ ਰੱਖ ਦਾਂਗੇ, ਜਦੋਂ ਉੱਪਰੋਂ ਬਿਲਕੁਲ ਡਰਾਈ ਹੋ ਜਾਊਗਾ ਤੇ ਫਿਰ ਆਪਾਂ ਇਹਨੂੰ ਪਲਟਾਵਾਂਗੇ। ਜਿਹੜਾ ਮੇਰੇ ਕੋਲ ਥੋੜ੍ਹਾ ਬਹੁਤਾ ਰਹਿ ਗਿਆ ਸੀ, ਉਹਨੂੰ ਵੀ ਮੈਂ ਸਾਈਡਾਂ 'ਤੇ ਪਾ ਰਹੀ ਹਾਂ। ਤੇ ਹੁਣ ਦੇਖੋ, ਆਪਾਂ ਨੂੰ ਉੱਪਰ ਇਹਦੇ ਥੋੜ੍ਹਾ ਜਿਹਾ ਆਪਾਂ ਓਇਲ ਲਾ ਲੈਣਾ ਹੈ ਤੇ ਇਹਨੂੰ ਨਾ ਇੱਦਾਂ ਸਾਈਡਾਂ ਤੋਂ ਆਪਾਂ ਪਹਿਲਾਂ ਚੱਕਾਂਗੇ, ਠੀਕ ਹੈ। ਹਜੇ ਥੋੜ੍ਹਾ ਜਿਹਾ ਕੱਚਾ, ਮੈਂ ਕਾਹਲੀ ਕਰ ਰਹੀ ਕਿਉਂਕਿ ਬੇਟੇ ਦਾ ਟਾਈਮ ਹੋਣ ਵਾਲਾ ਸੀਗਾ। ਤੇ ਇੱਦਾਂ ਪਲਟਾ ਦੇਵਾਂਗੇ, ਠੀਕ ਹੈ। ਤੇ ਇਹਨੂੰ ਦੋ ਚਾਰ ਵਾਰੀ ਉਲਟ ਪੁਲਟ ਕਰਕੇ ਆਪਾਂ ਸੇਕ ਲਵਾਂਗੇ ਤੇ ਆਪਣਾ ਜਿਹੜਾ ਵੇਸਣ ਦਾ ਚਿੱਲਾ ਏ ਉਹ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ।
ਠੀਕ ਹੈ ਜੀ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਨੇ ਪੂੜਾ ਬਣਾ ਕੇ ਤਿਆਰ ਕਰ ਲਿਆ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢਾਂਗੇ। ਚੱਕਣ ਲੱਗੀ ਨੇ ਮੈਂ ਤੋੜ ਲਿਆ, ਦੇਖੋ, ਕਾਹਲੀ ਕਾਹਲੀ ਦੇ ਵਿੱਚ। ਤੇ ਪਰ ਮੈਂ ਇਹਨੂੰ ਇੱਦਾਂ ਹੀ ਚਿਪਕਾ ਦੂੰਗੀ ਤੇ ਇਹ ਨਾਲ ਚਿਪਕ ਜੂਗਾ। ਉਸ ਤੋਂ ਬਾਅਦ ਮੈਂ ਇਹਦੇ ਚਾਰ ਪੀਸ ਕੀਤੇ ਆ ਤੇ ਹੁਣ ਬੇਟੇ ਨੂੰ ਪਲੇਟ ਦੇ ਵਿੱਚ ਰੱਖ ਕੇ ਮੈਂ ਦਊਂਗੀ ਤੇ ਉਹਦਾ ਟਿਊਸ਼ਨ ਦਾ ਟਾਈਮ ਹੋ ਗਿਆ ਸੀਗਾ। ਤੇ ਮੇਰੀ ਵੀਡੀਓ ਵੇਖਣ ਲਈ thank you, thank you for watching.